ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖੋ ਜੀ, ਮਾਰਕੀਟ ਹੈਗੀ ਜੇ Bilston Market ਜਿਹਨੂੰ ਆਪਾਂ ਕਹਿੰਦੇ ਹਾਂ। ਇਹ Wolverhampton ਦੇ ਕੋਲ ਹੀ ਪੈ ਜਾਂਦੀ ਹੈ। ਤੁਸੀਂ ਅਗਰ ਵੈਸਟ ਬ੍ਰੋਮਿਚ ਰਹਿੰਦੇ ਹੋ, ਡਡਲੀ ਰਹਿੰਦੇ ਹੋ ਜਾਂ ਬਰਮਿੰਘਮ ਰਹਿੰਦੇ ਹੋ, ਹਰ ਜਗ੍ਹਾ ਤੋਂ ਤੁਹਾਨੂੰ ਨਜ਼ਦੀਕ ਹੀ ਪੈਂਦੀ ਹੈ। ਬੱਸ 'ਤੇ ਆ ਜਾਓ ਜਾਂ ਟਰਾਮ 'ਤੇ ਆ ਜਾਓ। ਫਰਾਈਡੇ, ਸੈਚਰਡੇ ਤਕਰੀਬਨ ਕਾਫੀ ਰਸ਼ ਹੁੰਦਾ ਹੈਗਾ। ਇਨਡੋਰ ਮਾਰਕੀਟ ਹੈਗੀ ਹੈ ਅਤੇ ਆਊਟਡੋਰ ਵੀ ਹੈਗੀ ਹੈ। ਬਾਹਰ ਵੀ ਸਟਾਲ ਲੱਗਦੇ ਵੇ ਅਤੇ ਮਾਰਕੀਟ ਦੇ ਅੰਦਰ ਵੀ ਦੁਕਾਨਾਂ ਹੈਗੀਆਂ। ਇੱਥੇ ਤੁਹਾਨੂੰ ਬਾਜ਼ਾਰ ਨਾਲੋਂ ਕਾਫੀ ਸਸਤਾ ਸਮਾਨ ਮਿਲ ਜਾਂਦਾ ਹੈ ਤੁਹਾਡੀ ਮਨਪਸੰਦ ਦਾ। ਇਹ ਦੇਖ ਲਓ ਤੁਸੀਂ, ਜੈਕਟਾਂ ਲੱਗੀਆਂ ਜੀ, ਟੀ ਸ਼ਰਟਾਂ ਜੀ, ਕੰਮ ਵਾਲੀਆਂ ਜੈਕਟਾਂ ਹੁੰਦੀਆਂ ਜੀ, ਸ਼ੂਜ਼ ਹੁੰਦੇ ਜੀ। ਹਰ ਤਰ੍ਹਾਂ ਦਾ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ। ਬੱਚਿਆਂ ਦਾ ਸਮਾਨ ਵੀ ਤੁਹਾਨੂੰ ਮਿਲ ਜਾਂਦਾ ਹੈ, ਖਾਣ ਪੀਣ ਦਾ ਸਮਾਨ ਵੀ, ਫਲ ਫਰੂਟ ਵੀ, ਫਿਸ਼, ਮੁਰਗੀ ਲੈਣੀ ਹੈ, ਮੁਰਗਾ ਖਰੀਦਣਾ ਹੈ, ਕਿਸੇ ਵੀ ਕਿਸਮ ਦਾ ਤੁਸੀਂ ਮੀਟ ਲੈਣਾ, ਤੁਹਾਨੂੰ ਇੱਥੇ ਮਿਲ ਜਾਏਗਾ। ਅਤੇ ਬਾਜ਼ਾਰ ਨਾਲੋਂ ਕਾਫੀ ਸਸਤਾ ਹੁੰਦਾ ਅਤੇ ਥੋੜ੍ਹਾ ਫਰੈਸ਼ ਵੀ ਹੁੰਦਾ। ਇਸ ਕਰਕੇ ਲੋਕ ਇੱਥੇ ਜ਼ਿਆਦਾ ਆਉਂਦੇ ਵੇ, ਕਿਉਂਕਿ ਅੱਖਾਂ ਸਾਹਮਣੇ ਚੀਜ਼ ਮਿਲ ਜਾਂਦੀ ਹੈ ਅਤੇ ਬੰਦਾ ਖਰੀਦ ਲੈਂਦਾ ਹੈਗਾ। ਫਰੂਟ ਵੀ ਤੁਹਾਨੂੰ ਮਿਲ ਜਾਏਗਾ, ਹਰੀਆਂ ਸਬਜ਼ੀਆਂ ਮਿਲ ਜਾਂਦੀਆਂ ਹੈਗੀਆਂ। ਬੂਟ ਲੈਣੇ ਵੇ, ਬੱਚਿਆਂ ਦਾ ਸਮਾਨ ਲੈਣਾ, ਪਲਾਸਟਰ ਦਾ ਸਮਾਨ ਲੈਣਾ, ਉਹ ਤੁਹਾਨੂੰ ਇੱਥੋਂ ਮਿਲ ਜਾਏਗਾ। ਇਹ ਸਾਰੀਆਂ ਮਿਕਸ ਦੁਕਾਨਾਂ ਹੈਗੀਆਂ ਜੀ। ਇੱਥੇ ਤੁਹਾਨੂੰ ਇੰਡੀਅਨ ਵੀ ਦੁਕਾਨਦਾਰ ਮਿਲਣਗੇ ਅਤੇ ਗਾਹਕ ਵੀ ਇੰਡੀਅਨ ਹੈਗੇ ਜੀ, ਬੰਗਲਾਦੇਸ਼ੀ ਮਿਲਣਗੇ, ਗੋਰੇ ਵੀ ਮਿਲਣਗੇ। ਗੋਰੇ ਵੀ ਬੜੇ ਮੁਲਕਾਂ ਦੇ ਵੇ। ਅਸੀਂ ਸਾਰੇ ਗੋਰਿਆਂ ਨੂੰ ਇੰਗਲੈਂਡ ਵਾਲੇ ਸਮਝਦੇ ਹਾਂ, ਲੇਕਿਨ ਇੰਗਲੈਂਡ ਦੇ ਨਹੀਂ, ਇੱਥੇ ਗੋਰੇ ਮਿਕਸ ਹੈਗੇ ਜੀ। ਕੋਈ ਰੋਮਾਨੀਆ ਤੋਂ ਆਇਆ ਹੈ, ਕੋਈ ਬਲਗਾਰੀਆ ਤੋਂ ਆਇਆ ਹੈ, ਕੋਈ ਪੋਲੈਂਡ ਤੋਂ ਆਇਆ ਹੈ, ਕੋਈ ਚੈਕੋਸਲੋਵਾਕੀਆ ਤੋਂ ਆਇਆ ਹੈ, ਕੋਈ ਹੰਗਰੀ ਤੋਂ ਆਇਆ ਹੈ। ਯਾਨੀ ਕਿ ਅਲੱਗ-ਅਲੱਗ ਮੁਲਕਾਂ ਦੇ ਲੋਕ ਇੱਥੇ ਆਏ ਵੇ। ਅਤੇ ਜੇ ਕਿਸੇ ਨੂੰ ਕੋਈ ਕੰਮ ਕਾਰ ਨਜ਼ਰ ਨਹੀਂ ਆਉਂਦਾ ਤਾਂ ਉਹ ਫਿਰ ਸਟਾਲ ਲਾਉਣਾ ਸ਼ੁਰੂ ਕਰ ਦਿੰਦਾ। ਉਹ ਕਹਿੰਦਾ ਜੀ ਸਭ ਤੋਂ ਵਧੀਆ ਕੰਮ ਹੈ, ਬਹੁਤੀ ਰਾਸ ਪਾਣੀ ਨਹੀਂ ਚਾਹੀਦਾ, ਬਹੁਤੀ ਇਨਵੈਸਟਮੈਂਟ ਨਹੀਂ ਕਰਨੀ ਪੈਣੀ, ਇੱਕ ਸਟਾਲ ਲੈ ਲਓ ਅਤੇ ਉੱਥੇ ਸ਼ੁਰੂ ਕਰ ਦਿੰਦੇ ਮਾਲ ਵੇਚਣਾ। ਕੋਈ ਬੈਲਟਾਂ ਵੇਚ ਰਿਹਾ, ਕੋਈ ਪਰਸ ਵੇਚ ਰਿਹਾ। ਯਾਨੀ ਕਿ ਜਿਹੜੀ ਵੀ ਚੀਜ਼ ਦਾ ਬੰਦੇ ਨੂੰ ਤਜਰਬਾ ਹੈ ਜਾਂ ਜਿਹੜਾ ਬੰਦਾ ਰਿਸਕ ਲੈਂਦਾ ਵੀ ਚਲੋ ਥੋੜ੍ਹੀ ਟਰਾਈ ਕਰਦੇ ਹਾਂ, ਆਸਤਾ ਆਸਤਾ ਵੇਖ ਲਾਂਗੇ ਮਾਰਕੀਟ 'ਚ ਕਿਹੜੀ ਚੀਜ਼ ਦੀ ਡਿਮਾਂਡ ਹੈ ਅਤੇ ਬਾਅਦ 'ਚ ਚੇਂਜ ਕਰ ਲਾਂਗੇ, ਉਹ ਆਪਣੇ ਹਿਸਾਬ ਨਾਲ ਸਟਾਲ ਲਗਾ ਲੈਂਦੇ ਵੇ। ਕੋਈ ਕੋਸਮੈਟਿਕ ਦਾ ਸਮਾਨ ਵੇਚਦਾ ਪਿਆ, ਕੋਈ ਫਰੂਟ ਵੇਚਦਾ ਪਿਆ, ਕੋਈ ਪਰਸ ਵੇਚਦਾ, ਕੋਈ ਹੋਰ ਘਰੇਲੂ ਸਮਾਨ ਜਿਵੇਂ ਪਲਾਸਟਿਕ ਦਾ ਸਮਾਨ ਹੋ ਗਿਆ, ਕੌਲੀਆਂ, ਗਲਾਸ, ਟਾਇਲਟ ਪੇਪਰ, ਇਹੋ ਜਿਹੀਆਂ ਚੀਜ਼ਾਂ। ਯਾਨੀ ਕਿ ਬਾਹਰ ਸਟਾਲ ਲੱਗੇ, ਤੁਸੀਂ ਜਾਓਗੇ ਅਤੇ ਤੁਸੀਂ ਦੇਖ ਲਓਗੇ, ਰੇਟ ਉੱਪਰ ਲਿਖਿਆ ਹੋਇਆ ਅਤੇ ਤਕਰੀਬਨ ਕਾਫੀ ਸਸਤਾ ਹੈਗਾ। ਦੁਕਾਨਾਂ ਦੇ ਮੁਕਾਬਲੇ ਤੁਹਾਨੂੰ ਇੱਥੇ ਸਮਾਨ ਕਾਫੀ ਸਸਤਾ ਮਿਲ ਜਾਂਦਾ ਹੈਗਾ। ਟੀ ਸ਼ਰਟਾਂ ਲੈਣੀਆਂ, ਐਨਕਾਂ ਲੈਣੀਆਂ, ਨਜ਼ਰ ਦੀਆਂ ਐਨਕਾਂ ਲੈਣੀਆਂ, ਪਰਸ ਲੈਣੇ ਵੇ, ਲੇਡੀਜ਼ ਪਰਸ ਲੈਣੇ ਵੇ, ਯਾਨੀ ਕਿ ਹਰ ਸਮਾਨ ਤੁਹਾਨੂੰ ਉੱਥੋਂ ਬਾਜ਼ਾਰ ਨਾਲੋਂ ਸਸਤਾ ਮਿਲ ਜਾਂਦਾ। ਕੌਫੀ ਕੂਫੀ ਪੀਣੀ ਹੈ ਤੇ ਸ਼ੋਪ ਹੈਗੀ ਹੈ, ਪੀਜ਼ਾ ਖਾਣਾ ਤੁਹਾਨੂੰ ਵੀ ਮਿਲ ਜਾਏਗਾ।
ਸੈਂਡਵਿਚ ਲੈਣੇ, ਉਹ ਵੀ ਤੁਹਾਨੂੰ ਮਿਲ ਜਾਣਗੇ। ਯਾਨੀ ਕਿ ਤੁਸੀਂ ਇੱਥੇ ਆ ਕੇ ਬੋਰ ਨਹੀਂ ਹੋਗੇ। ਅਗਰ ਘੰਟਾ 2 ਘੰਟੇ ਤੁਹਾਡੇ ਕੋਲ ਟਾਈਮ ਹੈਗਾ ਨਾ, ਨਾਲੇ ਤਾਂ ਤੁਸੀਂ ਇੰਜੋਏ ਕਰੋਗੇ, ਨਾਲੇ ਸ਼ੋਪਿੰਗ ਕਰਕੇ ਲੈ ਜਾਓਗੇ, ਨਾਲੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਹੜਾ ਕਿਹੜਾ ਸਮਾਨ ਇੱਥੋਂ ਮਿਲ ਜਾਂਦਾ। ਨੈਕਸਟ ਟਾਈਮ ਤੁਹਾਨੂੰ ਅਗਰ ਲੋੜ ਪਵੇ ਘਰ 'ਚ ਕਿਸੇ ਚੀਜ਼ ਦੀ, ਤੁਸੀਂ ਆ ਕੇ ਬਾਜ਼ਾਰ ਦੇ ਵਿੱਚ ਟਰਾਈ ਕਰ ਸਕਦੇ ਹੋ, ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ ਅਤੇ ਨਾਲ ਇੰਜੋਏ ਵੀ ਹੋਏਗਾ। ਅਤੇ ਇੱਕ ਦੋ ਜੇ ਤੁਹਾਡੇ ਦੋਸਤ ਹੈਗੇ ਨਾਲ ਤਾਂ ਉਹਨਾਂ ਨੂੰ ਨਾਲ ਲੈ ਆਓ, ਨਾਲੇ ਤੁਸੀਂ ਵੇਖੋ ਸਮਾਨ ਕਿਵੇਂ ਵਿਕਦਾ ਅਤੇ ਕਿਵੇਂ ਖਰੀਦਦੇ। ਇਹ ਦੇਖ ਲਓ, ਗੱਤੇ ਗੁੱਤੇ ਵੀ ਸੁੱਟੀ ਜਾ ਰਹੇ ਨਾਲ ਨਾਲ। ਇਹ ਕੈਪ ਲੱਗੀ ਹੈ, ਟੋਪੀਆਂ ਲੱਗੀਆਂ ਜੇ, ਸਵੈਟਰ, ਦਸਤਾਨੇ, ਜੁਰਾਬਾਂ, ਮੇਕਅਪ ਦਾ ਸਮਾਨ, ਪਰਫਿਊਮ, ਯਾਨੀ ਕਿ ਤਕਰੀਬਨ ਹਰ ਚੀਜ਼ ਮਿਲ ਜਾਂਦੀ ਹੈ। ਲੇਕਿਨ ਸਮਾਨ ਖਰੀਦਣ ਤੋਂ ਪਹਿਲਾਂ ਅਗਰ ਤੁਸੀਂ ਖਾਣ ਪੀਣ ਦਾ ਸਮਾਨ ਲੈਣਾ ਹੈ ਤੇ ਡੇਟ ਜ਼ਰੂਰ ਚੈੱਕ ਕਰ ਲੈਣਾ, ਕਿਤੇ ਐਕਸਪਾਇਰ ਡੇਟ ਤਾਂ ਨਹੀਂ ਹੈਗੀ। Thank you very much ਤੁਹਾਡਾ ਸਭ ਦਾ।